ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ ਨਿਹੰਗ, ਸੂਬਾ ਪ੍ਰਧਾਨ, Punjab Water Supply Sewerage Board Outsource Worker Union। ਅਸੀਂ ਅੱਜ ਆਏ ਸੀਗੇ ਚੂਹੜ ਭੈਣੀ ਪਿੰਡ ਦੇ ਵਿੱਚ, ਜਿੱਥੋਂ ਕਿ ਸਾਡਾ ਜਗਤਾਰ ਸਿੰਘ ਆ ਜਿਹੜਾ, ਉਹ ਜ਼ਿਲ੍ਹਾ ਪ੍ਰਧਾਨ ਲੱਗਿਆ ਬਠਿੰਡੇ ਦਾ। ਤੇ ਸਾਡੇ ਸੁਣਨ ਦੇ ਵਿੱਚ ਆਇਆ ਵੀ ਅਸੀਂ ਦੱਸ ਦਈਏ ਵੀ ਅਸੀਂ ਸੰਘਰਸ਼ ਲੜ ਰਹੇ ਹਾਂ ਸਰਕਾਰ ਨਾਲ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਉਣ ਵਾਸਤੇ। ਤੇ ਸਾਡੇ ਬੰਦੇ ਆ ਜਿਹੜੇ, ਉਹ ਕੋਈ ਚੋਰੀ ਡਾਕੇ ਦੇ ਵਿੱਚ ਨਹੀਂ ਗਏ। ਜਿਹੜੇ ਲੋਕ ਕਹਿੰਦੇ ਆ ਵੀ ਉਹਨਾਂ ਨੇ ਚੋਰੀ ਕੀਤੀ ਹੈ ਮੌੜ ਮੰਡੀ ਦੇ ਵਿੱਚ, ਕੋਈ ਡਾਕਾ ਮਾਰਿਆ ਹੈ, ਅਸੀਂ ਇੱਕ ਬੇਨਤੀ ਕਰਦੇ ਹਾਂ ਸਪਸ਼ਟ ਜੀ ਵੀ ਜੇਕਰ ਉਹ ਲੋਕ ਆਪਦੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤਾਂ ਅਸੀਂ ਉਹਨਾਂ ਤੇ ਮਾਣਹਾਨੀ ਦਾ ਕੇਸ ਕਰਾਂਗੇ, ਜਾਂ ਉਹ ਸਬੂਤ ਪੇਸ਼ ਕਰਨ ਕਿ ਸਾਡੇ ਬੰਦਿਆਂ ਨੇ ਚੋਰੀ ਕੀਤੀ ਹੈ ਜਾਂ ਕੋਈ ਡਾਕਾ ਮਾਰਿਆ। ਅੱਜ ਅਸੀਂ ਉਹਨਾਂ ਦੇ ਪਰਿਵਾਰ ਦੇ ਵਿੱਚ ਬੈਠੇ ਹਾਂ। ਜੇਕਰ ਆਹ ਦੇਖ ਲਓ, ਸਾਰੇ ਪੂਰੀ ਯੂਨੀਅਨ ਆਈ ਹੋਈ ਆ, ਜਗਤਾਰ ਸਿੰਘ ਦੇ ਘਰੇ ਬੈਠੇ ਹਾਂ ਅਸੀਂ। ਆ ਜਗਤਾਰ ਸਿੰਘ ਦਾ ਪਿਓ ਬੈਠਾ। ਜੇਕਰ ਕਿਸੇ ਵੀ ਬੰਦੇ ਨੇ ਕੋਈ ਵੀ ਗੱਲਬਾਤ ਕੀਤੀ ਤੇ ਅਸੀਂ ਉਸ ਬੰਦੇ ਤੇ, ਚਾਹੇ ਬੁੜ੍ਹੀ ਹੋਵੇ ਚਾਹੇ ਬੰਦਾ ਹੋਵੇ, ਅਸੀਂ ਮਾਣਹਾਨੀ ਦਾ ਕੇਸ ਕਰਾਂਗੇ। ਅਸੀਂ ਚੂਹੜ ਭੈਣੀ ਪਿੰਡ ਤੇ ਜਿੰਨੇ ਵੀ ਕੁੱਬਿਆਂ ਦੇ ਕਿਤੋਂ ਵੀ ਸਾਡੇ ਸਾਥੀ ਆ, ਮੌੜ ਮੰਡੀ ਤੋਂ ਆ, ਕੋਈ ਚੋਰੀ ਡਾਕੇ 'ਚ ਨਹੀਂ ਗਏ। ਅਸੀਂ ਆਪਦਾ ਸਰਕਾਰ ਨਾਲ 2-2.5 ਸਾਲਾਂ ਤੋਂ ਸੰਘਰਸ਼ ਲੜ ਰਹੇ ਹਾਂ ਪੱਕੇ ਕਰਾਉਣ ਬਾਰੇ, ਤੇ ਸਾਡੀ ਸਰਕਾਰ ਦੇ ਵਿੱਚ ਗੱਲਬਾਤ ਚੱਲਦੀ ਹੈ। ਪਰਚੇ ਹੋਏ ਆ, ਬਿਲਕੁਲ ਹੋਏ ਆ, ਸਾਨੂੰ ਵੀ ਪਤਾ ਹੈ ਮੁਲਾਜ਼ਮਾਂ ਤੇ ਪਰਚੇ ਹੋ ਜਾਂਦੇ ਆ। ਆਹ ਦਿੜ੍ਹਬੇ ਦੇ ਵਿੱਚ ਪਿੱਛੇ ਜਿਹੇ ਸਾਡੀਆਂ ਟੀਚਰ ਭੈਣਾਂ ਚੱਕੀਆਂ ਗਈਆਂ ਸੀਗੀਆਂ, ਉਹਨਾਂ ਨੂੰ ਵੀ 15 ਦਿਨ ਵਾਸਤੇ ਅੰਦਰ ਕੀਤਾ ਸੀਗਾ। ਹੋਰ ਵੀ ਬੜੇ ਟੀਚਰ ਆ ਜਿਹੜੇ, ਉਹਨਾਂ ਨੂੰ ਅੰਦਰ ਬੰਦ ਕੀਤਾ ਜਾਂਦਾ ਹੈ, ਡਾਕਟਰਾਂ ਨੂੰ। ਸਾਰੇ ਲੋਕ ਵੀਡੀਓ ਦੇਖਦੇ ਆ ਨੈੱਟ ਦੇ ਉੱਤੇ ਸਰਕਾਰ ਕੀ ਕਰ ਰਹੀ ਆ। ਪਰ ਜਿਹੜੇ ਲੋਕ ਸਾਡੇ ਬੰਦਿਆਂ ਤੇ ਦੂਸ਼ਣ ਲਾ ਰਹੇ ਆ, ਜਿਹੜਾ ਇਹ ਚਿੱਕੜ ਫੈਂਕ ਰਹੇ ਆ, ਅਸੀਂ ਬੇਨਤੀ ਕਰਦੇ ਹਾਂ ਵੀ ਅਸੀਂ ਮਾਣਹਾਨੀ ਦਾ ਕੇਸ ਕਰਾਂਗੇ। ਜੇਕਰ ਤੁਸੀਂ ਹਰਕਤਾਂ ਤੋਂ ਬਾਜ਼ ਨਾ ਆਏ ਤੇ ਤੁਹਾਨੂੰ ਸਪਸ਼ਟੀਕਰਨ ਅਸੀਂ ਦੇ ਦਿੱਤਾ, ਜਾਂ ਤੁਸੀਂ ਸਪਸ਼ਟੀਕਰਨ ਦਿਓ ਵੀ ਜਿਹੜੀ ਉਹਨਾਂ ਨੇ ਕੋਈ ਚੋਰੀ ਕੀਤੀ ਉਹਦੇ ਪ੍ਰੂਫ ਲਿਆ ਕੇ ਦਿਓ, ਕੋਈ ਉਹਦੇ ਸਬੂਤ ਪੈਦਾ ਕਰੋ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਵਾਰ-ਵਾਰ ਕੋਈ ਫਾਇਦਾ ਨਹੀਂ, ਫਿਰ ਨਿਹੰਗ ਸਿੰਘ ਜਥੇਬੰਦੀਆਂ ਵੀ ਘਰਾਂ 'ਚ ਉਤਰ ਸਕਦੀਆਂ ਤੁਹਾਡੇ, ਕੁਝ ਵੀ ਹੋ ਸਕਦਾ। ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ ਉਹ ਫਿਰ ਪਾਵਾਂਗੇ। ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਵੀ ਸਾਡੇ ਬੰਦਿਆਂ ਤੇ ਦੂਸ਼ਣ ਆ ਜਿਹੜੇ ਉਹ ਨਾ ਲਾਏ ਜਾਣ। ਸਾਡੇ ਬੰਦੇ ਆਪਦਾ ਜਿਹੜਾ ਕੱਚਾ ਕੋਹੜ ਹੈ, ਜਿਹੜਾ ਕੱਚਾ ਰੁਜ਼ਗਾਰ, ਉਹਨੂੰ ਪੱਕਾ ਕਰਾਉਣ ਵਾਸਤੇ ਲੜ ਰਹੇ ਹੈ, ਨਾ ਕਿ ਉਹਨਾਂ ਨੇ ਕੋਈ ਚੋਰੀ ਡਾਕਾ ਕੀਤੀ ਹੈ, ਕਿਸੇ ਦੀ ਧੀ ਭੈਣ ਨੂੰ ਨਹੀਂ ਕੁਛ ਕਿਹਾ, ਕਿਸੇ ਅਫਸਰ ਦੇ ਨਾਲ ਲੜਾਈ ਨਹੀਂ ਕੀਤੀ। ਸਿਰਫ ਤੇ ਸਿਰਫ ਅਸੀਂ ਸੰਘਰਸ਼ ਆ ਜਿਹੜਾ ਉਹ ਕਰ ਰਹੇ ਹਾਂ। ਸਾਰੇ ਕਿਸਾਨ ਕਰਦੇ ਆ, ਜਥੇਬੰਦੀਆਂ, ਕਿਸਾਨਾਂ ਜਥੇਬੰਦੀਆਂ ਉਹ ਵੀ ਸੰਘਰਸ਼ ਕਰਦੀਆਂ, ਉਹਨਾਂ ਦੇ ਬੰਦੇ ਵੀ ਜੇਲ੍ਹਾਂ ਜਾਂਦਾ ਹੈ, ਉਹਨਾਂ ਨੂੰ ਤਾਂ ਕਹਿੰਦਾ ਨਹੀਂ ਕੋਈ ਵੀ ਇਹਨਾਂ ਨੇ ਚੋਰੀ ਡਾਕਾ ਕੀਤਾ ਹੈ, ਕਿਉਂਕਿ ਅਸੀਂ ਗਰੀਬ ਪਰਿਵਾਰਾਂ ਦੇ ਹਾਂ, ਇਸ ਕਾਰਨ ਤੁਸੀਂ ਸਾਡੇ ਤੇ ਇਹ ਚਿੱਕੜ ਫੈਂਕ ਰਹੇ ਹੋ। ਤੇ ਜਿਹੜੇ